Indian TV News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian TV News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
Indian TV News channel ਤੋਂ ਮੈਂ ਬਲਬੀਰ ਸਿੰਘ ਬੱਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਰਜਵਾਲ ਵਿਖੇ, ਜਿੱਥੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀਆਂ ਦਾ 648ਵਾਂ ਗੁਰਪੁਰਬ ਮਨਾਇਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਨੂੰ ਮਨਾਉਂਦਿਆਂ ਹੋਇਆਂ ਸਮੂਹ ਨਗਰ ਨਿਵਾਸੀਆਂ ਵੱਲੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਵੱਲੋਂ। ਉਪਰੰਤ ਸਤੀਸ਼ ਕੁਮਾਰ ਮੰਗੂ ਮਹਿਰੇ ਦੇ ਕੀਰਤਨੀ ਜਥੇ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਮਹਿਮਾ ਦੇ ਗੁਣਗਾਨ ਕੀਤੇ ਗਏ। ਸਭਾ ਵੱਲੋਂ ਮਾਣਮੱਤੀਆਂ ਸ਼ਖਸੀਅਤਾਂ ਨੂੰ ਸਿਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਅੰਤ ਵਿੱਚ ਸੰਗਤਾਂ ਦੇ ਲਈ ਲੰਗਰ ਵੀ ਵਰਤਾਇਆ ਗਿਆ।
ਦੋ ਚੜ੍ਹ ਗਏ ਹੋ, ਦੇਖੋ ਕੁਦਰਤ ਦੀ ਲੀਲਾ ਰਚਾਈ ਸੋਹਣੀ। ਇੱਕ ਚੰਦਰਮਾ ਜਾ ਉਸ ਅਸਮਾਨ ਚੜ੍ਹਿਆ, ਦੂਜੀ ਕਾਸ਼ੀ ਵਿੱਚ ਹੋਈ ਰੋਸ਼ਨਾਈ ਸੋਹਣੀ। ਓ ਇੱਕ ਤੇਰੇ ਅੰਬੀ ਤੇ ਇੱਕ ਤੇਰੀ ਯਾਰ, ਦੋਹਾਂ ਨਾਲ ਹੋ ਗਿਆ ਪਿਆਰ। ਇੱਕ ਤੇਰੇ ਅੰਬੀ ਤੇ ਇੱਕ ਤੇਰੇ ਯਾਰ, ਸਾਨੂੰ ਦੋਹਾਂ ਨਾਲ ਹੋ ਗਿਆ ਪਿਆਰ। ਕਾਸ਼ੀ ਵਾਲੜਿਆ, ਕਾਸ਼ੀ ਵਾਲੜਿਆ, ਕਾਸ਼ੀ ਵਾਲੜਿਆ, ਓ ਕਾਸ਼ੀ ਵਾਲੜਿਆ।
ਤੁਝ ਬਿਨ ਕਵਨ ਕਰੇ ਐਸੀ ਲਾਜ, ਤੁਝ ਬਿਨ ਕਵਨ ਕਰੇ।
ਕਾਸ਼ੀ ਵਾਲੜਿਆ, ਕਾਸ਼ੀ ਵਾਲੜਿਆ, ਓ ਕਾਸ਼ੀ ਵਾਲੜਿਆ।
ਹੁਣ ਗੁਰੂ ਪਿਆਰੀ ਸਾਧ ਸੰਗਤ ਜੀਓ, ਭਗਵਾਨ ਨੇ ਕੰਮ ਕਿਹੜੇ ਕਿਹੜੇ ਕੀਤੇ ਨੇ ਆ ਕੇ? ਖਾ ਕੇ ਪੀਰਣੀ ਦੇ ਜੂਠੇ, ਖਾ ਕੇ ਪੀਰਣੀ ਦੇ ਜੂਠੇ ਬੇਰ ਆ ਕੇ, ਹੋ ਕ੍ਰਿਸ਼ਨ ਬਿਦਰ ਦਾ ਸਾਗ ਪ੍ਰਵਾਨ ਕੀਤਾ। ਕਰ ਸੰਤੋਖ ਜੀ ਦੇ ਜਨਮ ਰਵਿਦਾਸ ਜੀ ਦਾ ਹੋਇਆ ਸੰਗਤ ਜੀ ਚਾਨਣ ਸੰਸਾਰ ਦੇ ਅੰਦਰ। ਓ ਇੱਕ ਤੇਰੇ ਰੱਬੀ ਤੇ ਇੱਕ ਤੇਰੇ ਯਾਰ, ਦੋਹਾਂ ਨਾਲ ਹੋ ਗਿਆ।
ਅਰਦਾਸਾਂ ਬੇਨਤੀਆਂ ਹੋਈਆਂ ਹਨ। ਸੋ ਸੱਚੇ ਪਾਤਸ਼ਾਹ ਇਹਨਾਂ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖਣਾ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਗੁਰਦਾਸ ਮਹਾਰਾਜ ਜੀ। ਸੋ ਸੱਚੇ ਪਾਤਸ਼ਾਹ ਮਹਾਰਾਜ, ਆਪ ਜੀ ਦੀ ਸੰਗਤ ਨੇ ਆਪ ਜੀ ਦੇ ਲਈ ਕੜਾਹ ਦੇਗ ਵੀ ਹਾਜ਼ਰ ਤਿਆਰ ਕੀਤਾ, ਲੰਗਰ ਵੀ ਤਿਆਰ ਕੀਤਾ, ਭੋਗ ਲਾਉਣ ਦੀ ਆਪ ਜੀ ਨੇ ਆਗਿਆ ਬਖਸ਼ਣੀ ਸਤਿਗੁਰੂ ਜੀ ਸੱਚੇ ਪਾਤਸ਼ਾਹ ਮਹਾਰਾਜ। ਸੋ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ, ਆਈਆਂ ਸੰਗਤਾਂ ਦੀ ਭੇਟਾ ਤਿਲਫ ਪ੍ਰਵਾਨ ਕਰਨੀ। ਸੱਚੇ ਪਾਤਸ਼ਾਹ ਨਗਰ ਖੇੜੇ ਦਾ ਭਲਾ ਕਰਨਾ, ਇਹਨਾਂ ਸੰਗਤਾਂ ਪ੍ਰਬੰਧਕ ਕਮੇਟੀ ਸਾਰੇ ਸੱਚੇ ਪਾਤਸ਼ਾਹ ਬੱਚਿਆਂ ਨੂੰ ਆਪਣਾ ਨਾਮ ਸੱਚੇ ਪਾਤਸ਼ਾਹ ਚਰਨਾਂ ਦੇ ਵਿੱਚ ਲਾਉਣਾ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ। ਸੋ ਆਪ ਜੀ ਨੇ ਪ੍ਰਬੰਧਕ ਕਮੇਟੀ ਸੱਚੇ ਪਾਤਸ਼ਾਹ ਨਾਲ ਝੰਡੇ ਦੀ ਵੀ ਰਸਮ ਆਪ ਜੀ ਦੇ ਹੁਕਮ ਦੇ ਨਾਲ ਸਾਰੀ ਸੱਚੇ ਪਾਤਸ਼ਾਹ ਮਹਾਰਾਜ। ਸੋ ਸੱਚੇ ਪਾਤਸ਼ਾਹ ਮਹਾਰਾਜ, ਸਿੰਘ ਪਾਠੀ ਵੱਲੋਂ ਬੇਅੰਤ ਬੱਚਿਆਂ ਕੋਲੋਂ ਕਈ ਗਲਤੀਆਂ ਹੋ ਜਾਣ। ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਰਭੈ। ਸਤਿਗੁਰੂ ਦਾਸ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰ ਪਿਆਰੀ ਸਾਹਿਬ
ਦੇਣਾ ਚਾਹੁੰਦੇ ਹਾਂ, ਜਿਨ੍ਹਾਂ ਨੇ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਬਹੁਤ ਹੀ ਵਧੀਆ ਦਰਜੇ ਨਾਲ ਆਪਣੀਆਂ ਸੇਵਾਵਾਂ ਨਿਭਾਈਆਂ ਨੇ ਤੇ ਬਹੁਤ ਹੀ ਚੰਗੀ ਤਰ੍ਹਾਂ ਨਾਲ ਇਸ ਪ੍ਰੋਗਰਾਮ ਨੂੰ ਸਫਲ ਕੀਤਾ ਹੈ। ਤੇ ਮੁੜ ਕੇ ਮੈਂ ਫਿਰ ਇੱਕ ਵਾਰ ਪੂਰੇ ਪਿੰਡ ਵਾਸੀਆਂ ਦਾ ਅਤੇ ਪੂਰੀ ਪ੍ਰਬੰਧਕ ਕਮੇਟੀ ਨੂੰ ਸਾਡੇ ਵੱਲੋਂ ਬਹੁਤ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ ਹੋਣ। ਤੇ ਇੱਕ ਮੇਰੇ ਨਾਲ ਤੁਸੀਂ ਗੱਜ ਕੇ ਜੈ ਬੁਲਾਣੀ ਹੈ। ਬੋਲੇ ਸੋ ਨਿਰਭੈ ਮਹਾਰਾਜ ਕੀ ਜੈ। ਮਿਹਰਬਾਨੀ ਜੀ।